ਤੇ ਹੁਣ ਆਪਾਂ ਪਹੁੰਚ ਗਏ ਭਾਈ ਪੰਜਾਬ ਕੁਲੇਕਸਨ, ਦੇਖੋ ਸਾਹਮਣੇ। ਚਲੋ ਵੀ ਚਲੋ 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 ਚਲੋ। ਲਓ ਭਾਈ ਸੇਲ ਤੋਂ ਬਾਅਦ ਆ ਗਏ ਪੰਜਾਬ ਵਾਲਿਆਂ ਦੀ।
ਉਹ ਉਹ ਚੱਕ ਲਈ ਤੈਂ ਉਹ ਟੋਕਨ ਜੇ ਉੱਥੇ ਵਾਲੇ
ਚੱਕੋ ਬਾਈ,
ਲਗਾ ਕੇ ਹੀ ਹਟੇ ਆ।
ਲਓ ਵੀ ਚੱਕੋ,
ਦੇਖ ਲੈ।
ਇਹ ਪੰਜਾਬ ਵਾਲਿਆਂ ਦੀ ਭਾਈ ਖੰਨੇ।
ਪਹਿਲਾ ਪੀਸ ਇਹ ਤੁਸੀਂ ਦੇਖ ਰਹੇ ਹੋ ਹੁਣ। ਹਲੋ,
ਪਹਿਲਾਂ ਪੀਸੀ ਬਈ ਬਿੰਦੇ ਤੂੰ ਦੇਖਦੀ ਆ।
ਚੱਕ ਭਾਈ।
ਲੈ ਦੱਸ,
ਫਿਰ ਇਸ ਤੋਂ ਖੁੱਲਾ ਲੈ ਲਓ, ਸਾਈਜ਼ ਵੱਡਾ ਦੇ ਦੇਣਾ ਅਗਰ ਇਸ ਤੋਂ ਜ਼ਿਆਦਾ ਚਾਹੀਦਾ। ਸਟ੍ਰੇਟ ਨਹੀਂ ਹੈਗਾ ਮੈਮ, ਏ ਲਾਈਨ ਹੈ, ਪੂਰਾ ਪੂਰਾ ਘੇਰਾ ਹੋਊਗਾ ਜੀ।
ਚੱਕ ਭਾਈ,
ਦਿਖਾ
ਦਿਖਾਈ ਚੱਲ ਬਾਈ। ਲੈ ਭਾਈ,
ਇਹ ਰੰਗ ਸੋਹਣਾ ਸੀਗਾ ਵੈਸੇ ਭੈਣੇ,
ਆਪਾਂ ਘੁਮਾ ਕੇ ਰੰਗ ਦਿਖਾ ਦੀ ਗੱਲ।
ਉਹ ਮੱਛਰ ਨਹੀਂ ਪੈਂਦੇ ਭੈਣੇ, ਸੋਹਣਾ ਬਹੁਤ ਲੱਗੂਗਾ ਤੁਹਾਡੇ।
ਲੈ ਭਾਈ,
ਆ ਵੀ ਵਧੀਆ ਯਾਰ, ਡੰਮੀ ਤੇ ਵੀ ਪਾਇਆ ਹੋਇਆ ਭੈਣੇ, ਇਹਦਾ ਫੈਬਰਿਕ ਬਹੁਤ ਵਧੀਆ ਜੀ।
ਲਓ ਵੀ
ਬਾਕੀ ਤੁਹਾਨੂੰ ਇੱਧਰ ਕਰਨਾ ਕਰਨਾ
ਹੋਰ ਆ ਗਿਆ ਭਾਈ,
ਇਹ ਵੀ ਸੋਹਣਾ ਭੈਣੇ ਪੀਸ।
ਹੋਰ ਲਿਆ ਭਾਈ, ਦਿਖਾ ਹੋਰ
ਉਹ ਦੀ ਪਏ ਨੇ।
ਕਿਹੜੇ। ਬਾਕੀ ਇੱਧਰ ਦੇਖੋ ਸਾਰੇ। ਲਿਆ ਬਾਈ ਖੋਲ ਕਰਾਂ, ਚੱਕ ਭਾਈ।
ਭੈਣੇ ਚਾਰ ਆ ਲੈ ਜਾਣਗੇ ਟੌਪ ਸੂਟ ਨੇ। ਇਹ ਰੱਖੇ ਹੋਏ ਨੇ ਪਰ ਨੇ ਇਹ ਸਾਰੇ ਪਰੇ ਨੇ ਆਪਾਂ ਨੇ।
ਆਹ ਵੀ ਰੰਗ ਰੋਟ ਨਹੀਂ ਆ ਕਿ ਨਹੀਂ?
ਸਿੰਗਲ ਕਲਰ ਆ ਭੈਣੇ, ਕਲਰ ਤਾਂ ਉਹੀ ਸੋਹਣਾ ਭੈਣੇ। ਪਿੰਕ ਪਾਉਂਗੇ ਭੈਣੇ? ਗਰਮੀ ਅਕੋਰਡਿੰਗ ਜ਼ਿਆਦਾਤਰ ਲਾਈਟ ਹੀ ਵਧੀਆ ਲੱਗਦੇ ਆ, ਬ੍ਰਾਈਟ ਜ਼ਿਆਦਾ ਪੈਂਦਾ ਨਹੀਂ ਹੈਗਾ ਜਾਂ ਗਰਮੀ ਪੈਂਦੀ ਹੈ,
ਕਾਲਾ ਕਾਲੇ ਤਿੰਨ ਸੂਟ ਸਵਾ ਲਏ।
ਉਹ ਤਾਂ ਵੈਸੇ ਹੀ ਨਹੀਂ ਦੇਖਣ ਹੁੰਦਾ ਤਾਂ ਹੀ।
ਆਹ ਵਾਲੇ ਨੇ ਕਿਹੜੇ?
ਇਹ ਭੈਣੇ ਹੈਵੀ ਡਰੈਸਾਂ ਨੇ,
ਜਾਰਜਟ ਚ ਨੇ।
ਇਹ ਹੈਵੀ ਡਰੈਸਾਂ ਨੇ। ਉਦੋਂ ਆਹ ਸਹੀ ਨਹੀਂ ਲੱਗਿਆ ਤੁਹਾਨੂੰ ਸੂਟ?
ਆਹ ਸਹੀ ਤਾਂ ਹੈਗਾ ਬੰਦੇ, ਆ ਆਹ ਸਹੀ ਨਹੀਂ ਰੰਗ ਆਹ।
ਜਾਂ ਫਿਰ ਨਾਇਰਾ ਕੱਟ ਲੈ ਲਓ, ਜਿਹੜਾ ਖੁੱਲਾ ਬੋਟਮ ਆਇਆ ਪਰ ਪੀਸ ਪਾਇਆ ਹੋਇਆ ਬਹੁਤ ਸੋਹਣਾ ਲੱਗੂਗਾ ਭੈਣੇ।
ਚੱਕ ਬਾਈ, ਚੱਕ ਭਾਈ।
ਸੋਹਣਾ।
ਪੀਸ ਦੀ ਲੁੱਕ ਬਹੁਤ ਸੋਹਣੀ ਹੈ ਵੀਰੇ ਪਾਏ ਹੋਏ ਦੀ। ਬਲੈਕ ਵੀ ਮਿਲ ਜੂਗਾ ਇੱਕ, ਇਹ ਚ ਬਲੈਕ ਪ੍ਰਿੰਟ ਮਿਲ ਜੂਗਾ, ਇੱਕ ਬਲੈਕ ਪ੍ਰਿੰਟ ਮਿਲ ਜੂਗਾ,
ਹੂੰ
ਹਾਂ ਸੋਹਣਾ ਨਾ।
ਹੂੰ ਵਧੀਆ ਨਾ ਰੰਗ ਸਾਰੇ ਆ ਗਏ ਇਹਦੇ ਆ ਉੱਪਰ।
ਖੁੱਲੇ ਪਲਾਜ਼ੋ ਨਾਲ ਆਇਆ।
ਇਹ ਸੋਹਣਾ ਹੈ।
ਕਿੰਨੇ ਦਾ ਇਹ?
ਹਾਂ, ਇਹ ਸੋਹਣਾ।
ਇੱਕੀ ਸੌ ਦਾ।
ਹੂੰ।
ਚਲ ਇਹ ਇਹ ਇਹੀ ਆ ਬਸ। ਚਲ ਆਹ ਕਰ ਦੋ, ਆ ਸੋਹਣਾ, ਮੁੰਡੇ ਕਹਿੰਦੇ ਇਹਨਾਂ ਦੀ ਪਸੰਦ ਦਾ ਲੈਣ ਲੱਗੇ।
ਇੱਕ ਹੋ ਗਿਆ, ਦੂਜਾ ਦੱਸੋ। ਆ ਤਾਂ ਇੱਕ ਹੋ ਗਿਆ, ਵੀਰ ਉਹਨਾਂ ਨੇ ਪਸੰਦ ਕਰਿਆ।
ਪਹਿਲਾਂ ਮੈਨੂੰ ਆਹ ਜਾਰਜਟ ਇੱਕ ਅੱਧਾ ਪੀਸ ਦਿਖਾਇਓ, ਕਿੰਨਾ ਕੁ ਵਰਕ ਹੈ।
ਲੈ ਭਾਈ, ਆ ਫਾਈਨਲ ਕਰਤਾ ਇੱਧਰ।
ਦੇਖੋ ਵੀਰੇ, ਇੱਕ ਮਿੰਟ।
ਆਪਣੀ ਪਸੰਦ ਇਹ।
ਹੂੰ।
ਕਿਹੜੇ ਵਾਲਾ ਕਹਿ ਰਹੇ ਹੋ ਤੁਸੀਂ? ਕੋਈ ਵੀ ਖੋਲਦਾ
ਕੋਈ ਵੀ ਪੀਸ ਦਿਖਾ ਦਿਓ। ਹਾਂ, ਬਸ ਮੈਂ ਬਾਅਦ ਚੋਂ ਦੇਖੂੰਗੀ।
ਚੱਕੋ ਭਾਈ।
ਇਹ ਨਹੀਂ ਵਰਤਦਾ ਤੇ ਆ
ਦੇਖਿਓ।
ਹੈਗਾ ਹੈਗਾ, ਥੱਲੇ ਆ ਗਿਆ।
ਆ ਗਿਆ ਥੱਲੇ।
ਕਿੰਨਾ ਸੋਹਣਾ ਰੰਗ ਆ ਨਾ।
ਹੂੰ।
ਹੂੰ।
ਚੀਜ਼ ਅੱਛੀ ਆ, ਬਸ ਜੇ ਆਹ ਚੀਜ਼ ਇੰਨੀ ਕੁ ਹੁੰਦੀ। ਇਹਨੂੰ ਫੋਲਡ ਕਰ ਦੋ।
ਨਹੀਂ ਭੈਣੇ, ਆਹ ਹੁੰਦਾ ਦੇਖੋ। ਵੈਸੇ ਤੁਹਾਡੀ ਹਾਈਟ ਲੰਬੀ ਹੈ ਭੈਣੇ, ਤੁਹਾਨੂੰ ਤਾਂ ਸਹੀ ਆਊਗਾ ਜੀ, ਤੁਹਾਨੂੰ ਲੋੜ ਨਹੀਂ ਪੈਣੀ ਕਰਵਾਉਣ ਦੀ। ਲਗਾ ਕੇ ਦੇਖੋ, ਦੇਖਿਓ ਵੀਰੇ, ਲੈਂਥ ਦੂਰੋਂ ਪਤਾ ਲੱਗੂਗੀ, ਤੁਸੀਂ ਦੇਖਿਓ।
ਦੇਖ ਭਾਈ।
ਦੇਖੋ ਵੀਰੇ, ਲੈਂਥ ਪੂਰੀ ਪੂਰੀ ਆਊਗੀ ਮੈਡਮ ਨੂੰ।
ਹੂੰ।
ਨਾਲੇ ਕੁਝ ਪਾਏ ਤੇ ਵੀ ਉੱਪਰ ਚੜ ਜਾਣੀ ਹੈ ਲੈਂਥ ਭੈਣੇ।
ਇਹ ਤਾਂ ਹੈ।
ਤੁਹਾਡੀ ਹਾਈਟ ਲੰਬੀ ਹੈ ਨਾ, ਤਾਂ ਸੋਹਣਾ ਲੱਗੂਗਾ। ਕੁਝ ਕਰਾਉਣ ਕੁਝ ਕਰਾਉਣ ਦੀ ਲੋੜ ਨਹੀਂ, ਆ ਵੀ ਮਿਲ ਜਾਣਗੇ।
ਜਿਹੜੇ ਵਾਈਟ ਕਲਰ ਦੇ ਪਏ ਨੇ ਵੀ ਇਹ ਚੀਜ਼ ਆ।
ਚੱਕ ਭਾਈ।
ਆ ਲਓ, ਆਹ ਕਾਟਨ ਬੇਸ ਹੈ, ਮਿਕਸ ਉਹਦਾ ਪਿੰਕ ਕੰਟਰਾਸਟ ਹੈ ਦੁਪੱਟਾ ਇਹਦੇ ਨਾਲ।
ਲੈ।
ਕਿਹੜੇ ਦੀ ਜੀ?
ਛੂਟਾ ਨਹੀਂ ਹੋਊ ਤੇਰੇ ਉੱਤੇ ਨੂੰ ਹਾਈਟ ਤੇ।
ਠੀਕ ਆ, ਉੱਚਾ ਨਾ, ਉੱਚਾ ਨਾ ਤਾਂ ਇੰਨੇ
ਇੰਨਾ ਕੀ ਹੁੰਦਾ ਇਹ?
ਪਤਾ ਨਹੀਂ ਮੈਨੂੰ ਤਾਂ।
ਉੱਚਾ ਇੰਨੇ ਹੁੰਦਾ ਹੈ।
ਆਹ ਤੇ ਪਜਾਮਾ ਨਾ ਫਿਰ ਇਹਨਾਂ।
ਅੱਛਾ ਅੱਛਾ, ਫਿਰ ਤਾਂ ਹੀ ਹੁੰਦਾ ਹੋਊ।
ਇੰਨਾ ਕੀ ਹੁੰਦਾ ਫਿਰ ਇਹ?
ਹੂੰ।
ਹੂੰ, ਤਾਂ ਹੀ ਹੁੰਦਾ ਹੋਊ।
ਹਾਂ।
ਹਾਂ, ਬਿਲਕੁਲ ਸਹੀ, ਬਿਲਕੁਲ ਸਹੀ।
ਸਹੀ ਪਕੜੇ, ਬਹੁਤ ਹੀ ਸਹੀ ਪਕੜੇ।
ਚੱਲ ਚੱਕ ਭਾਈ।
ਸਾਰੇ ਇੱਕੋ ਹੀ ਆ।
ਹਾਂਜੀ ਭੈਣੇ, ਆ ਤਾਂ ਸੇਮ ਹੀ ਨੇ।
ਚੱਲਦੇ ਆ।
ਲੈ ਭਾਈ,
ਵੈਸੇ ਵਾਈਟ ਦੀ ਵੀ ਗ੍ਰੇਸ ਹੈ ਭੈਣੇ, ਵਾਈਟ ਵੀ ਸੋਹਣਾ,
ਚਿੱਟਾ ਹੀ ਲੈ ਲਾ ਫਿਰ, ਦੇਖੀ ਜਾਊ
ਨਾਲੇ ਪਿੰਕ ਕੰਟਰਾਸਟ ਆ ਗਿਆ ਦੁਪੱਟਾ।
ਚਿੱਟਾ ਹੀ
ਹਨਾ। ਆਪਾਂ ਵੀ ਪੁੱਛ ਲੈਂਦੇ ਆ ਅਰਸ਼ਦੀਪ ਕੀ ਕਹਿੰਦਾ।
ਟੈਕਸਰ ਚਾਹੀਦਾ ਨਾ।
ਇਹਦਾ ਦੋ ਹੀ ਨੇ ਰੰਗ ਹੈ ਕਿ ਤਿੰਨ ਨੇ?
ਦੋ ਹੀ ਰੰਗ ਆ।
ਤਿੰਨ, ਦੋ ਨੇ ਨਾ।
ਦੋ ਨੇ।
ਜੇ ਇਹ ਚੋਂ ਲੈਣਾ ਤਾਂ ਇਹ ਚੋਂ ਹੋਰ ਦਿਖਾ ਦਿੰਦਾ।
ਇਹ ਚੋਂ ਮੈਨੂੰ ਆ ਬਾਰਡਰ ਬਾਹਲਾ ਚੌੜਾ ਹੇਠਾਂ, ਜੇ ਪਲੇਨ ਹੋਵੇ ਉਹ ਵੀ ਚੱਲ ਜੂਗਾ। ਜਾਰਜਟ ਚ ਕੁਝ ਪਲੇਨ ਨਹੀਂ ਹੈਗਾ।
ਪਲੇਨ ਤਾਂ ਨਹੀਂ ਇਹਦੇ ਵਿੱਚ ਆਇਆ ਭੈਣੇ। ਆ ਵੀ ਸੋਹਣਾ ਹੈ।
ਲਓ ਭਾਈ, ਹੋਰ ਕਢਾ ਲਿਆ ਇੱਕ।
ਇਹਦੇ ਤਾਂ ਫੇਰ ਵਰਕ ਆ ਗਿਆ। ਇਹ ਤਾਂ ਉਦੋਂ ਹੈਵੀ ਹੋ ਗਿਆ।
ਸੈੱਟ ਨਹੀਂ ਇਹ, ਦੇਖ ਤਾਂ।
ਮੈਂ ਤਾਂ ਘਰੇ ਪਾਉਣੇ ਹੁੰਦੇ, ਮੈਂ ਕਿਹੜਾ ਵਿਆਹ ਜਾਣਾ।
ਉਦੋਂ ਹੈਵੀ ਨਹੀਂ ਨਾ ਹੈਗਾ ਭੈਣੇ, ਉਦੋਂ ਲਾਈਟ ਵੇਟ ਹੈ।
ਅੱਛਾ,
ਨਹੀਂ, ਆਹ ਜੈਕਟ ਜੂਕਟ ਆ ਗਈ ਨਾ, ਮੈਂ ਘਰੇ ਪਾਉਣਾ ਆ।
ਜਾਂ ਫਿਰ ਆਪਾਂ ਤੁਹਾਨੂੰ ਘਰ ਤਾਂ ਪਾਉਣਾ ਭੈਣੇ, ਉਹਦੇ ਵਿੱਚ ਹੀ ਤੁਹਾਨੂੰ ਲਾਈਟ ਵੇਟ ਹੋਰ ਦੇ ਦਿੰਦਾ ਆਪਣੇ ਨਾਇਰਾ ਕੱਟ 'ਚ ਜਾਂ ਫਰੋਕ ਸੂਟ 'ਚ ਹੋਰ ਦਿਖਾ ਦਿੰਦਾ।
ਠੀਕ ਆ।
ਹੂੰ।
ਸੋਹਣਾ ਲੱਗੂਗਾ ਭੈਣੇ ਤੁਹਾਨੂੰ।
ਇਹ ਸੂਟ ਪਾਇਆ ਵੀ ਇਹਦੇ ਨਾਲ।
ਸੋ ਭੈਣੇ ਸਟੇਟ 'ਚ ਕੁਛ
ਲਓ ਭਾਈ, ਤਿੰਨ ਕਰਤੇ ਆਹ, ਤਿੰਨ ਕਰਤੇ ਭਾਈ।
ਨਹੀਂ।
ਓਕੇ, ਤਿੰਨ ਕਰ ਲਏ।
ਤਿੰਨ,
ਵੀਡੀਓ ਉੱਚਾ ਨਹੀਂ ਲੱਗਦਾ, ਉੱਚਾ ਨਹੀਂ ਲੱਗਦਾ ਇਹ।
ਬਲੈਕ ਕਲਰ ਆ ਪਜਾਮਾ ਇਹਦਾ।
ਕੀ ਬਣਿਆ?
ਯਾਰ ਇਹ ਤਾਂ ਬਲੈਕ ਕਲਰ ਆ, ਦੇਖ।
ਇਹ ਉੱਚਾ ਨਹੀਂ ਲੱਗਦਾ ਮੈਂ ਕਿਹਾ।
ਬਹੁਤ ਸੋਹਣਾ ਜੀ ਇਹ ਵੀਰੇ, ਗੋਲ ਪੱਲਾ ਹੈ ਨਾ ਨੀਚੇ।
ਅੱਛਾ ਅੱਛਾ
ਹੈ ਵੀਰੇ,
ਅਫਗਾਨੀ
ਅਫਗਾਨੀ ਬਾਟਮ ਹੈ ਨਾ, ਫਿਰ ਬਾਟਮ ਨਹੀਂ ਦਿਖਣਾ ਜੇ ਪੱਲਾ ਰੌ- ਚੌਰਸ ਹੋ ਗਿਆ ਜੀ ਜਦੋਂ।
ਅੱਛਾ ਅੱਛਾ। ਇੰਨਾ ਤਾਂ ਵੀਰੇ ਸਾਨੂੰ ਪਤਾ ਨਹੀਂ, ਐਵੇਂ ਤੈਨੂੰ ਕਹਿ ਦਈਏ।
ਤਾਂ ਹੀ ਗਾਈਡ ਕਰ ਰਹੇ ਹਾਂ ਜੀ।
ਇੱਕੋ ਪੀਸ ਰਹਿ ਇੱਕੋ ਪੀਸ ਹੈ ਭੈਣੇ, ਇੱਕ ਆ ਮਿਲ ਜੂਗਾ।
ਆਹ ਮੈਂ ਤੈਨੂੰ ਸਹੀ ਗੱਲ ਦੱਸੀਏ। ਆ ਜਾ ਬਾਈ ਆ।
ਕੱਲਾ ਬਲੈਕ ਕਲਰ ਆ।
ਚੀਜ਼ ਆਈ ਸੋਹਣੀ ਆ ਸਾਰੀਆਂ ਨਾਲ।
ਉਹ ਉਹ ਅੱਛਾ, ਉਹ ਲੱਗ ਰਹੀ ਹੈ ਇਹਦੇ ਨਾਲ।
ਇਹਦੀ ਆ ਚੀਜ਼ ਸੋਹਣੀ ਲੱਗਦੀ, ਸਿੰਪਲ ਸੋਬਰ।
ਲੈ ਲਾ ਚੱਲ, ਜੇ ਤੈਨੂੰ ਸਹੀ ਲੱਗਦਾ।
ਤੇ ਚੱਕ ਲਾ ਹੁਣ ਬਲੈਕ ਨੂੰ ਦਵਾਉਣੀ
ਬਲੈਕ ਮੈਂ ਚਾਰ ਤਾਂ ਸੂਟ ਹੁਣ ਸਵਾ ਲਏ ਮੰਮੀ ਦੇ
ਫੇਰ ਕੀ ਹੁੰਦਾ,
ਮੰਮੀ ਜਿੱਥੇ
ਅੱਜ।
ਪੰਜ ਆ ਸਹੀ ਹੈ।
ਇੰਨੇ ਨੇ ਪੈਣੇ ਆ, ਉੱਥੇ ਇੱਕ
ਰੰਗ ਹੋਰ ਲੈ ਲੈ ਬਾਈ, ਕੋਈ ਹੋਰ ਹੋਰ ਰੰਗ ਇਹ ਚ ਰੰਗ ਹੈ ਨਹੀਂ ਹੋਰ?
ਹੈ ਨਹੀਂ ਰੰਗ ਕਹਿੰਦੇ।
ਸਿੰਗਲੇ ਪੀਸ ਰਹਿ ਗਿਆ ਵੀਰੇ, ਲਾਸਟ ਹੈ ਵੀ ਮੈਡਮ ਦੇ ਸਾਈਡ,
ਚਿੱਟੀਆਂ ਧਾਰੀਆਂ ਪਾ ਦਾਂ ਘਰੇ ਆ ਕੇ।
ਉਹ ਮੰਮੀ ਨੇ ਪਾ ਦੇਣੀ।
ਚੱਕ ਬਾਈ, ਲਾਸਟ ਹੀ ਆ ਬਾਈ ਕਹਿੰਦਾ, ਜੇ ਲੈਣਾ ਲੈ ਲੈ।
ਲਾਸਟ ਪੀਸ ਹੈ ਵੀ ਮੈਡਮ ਦਾ।
ਆਹ ਚੁੰਨੀ ਕਿਹਦੀ ਆ ਯਾਰ?
ਇਹਦੀ ਬਲੈਕ ਦੀ।
ਸੋਹਣਾ ਵਾ।
ਕੰਟਰਾਸਟ ਬਹੁਤ ਵਧੀਆ ਇਹਦਾ।
ਇਹ ਚੱਲ ਬਸ ਥੋੜਾ ਜ਼ੋਰ ਹੋਰ ਮਾਰਨਾ।
ਨਹੀਂ, ਠੀਕ ਆ।
ਆ ਵੀ ਦਿਖਾ ਮੈਂ ਇੱਕ ਵਾਰ।
ਨਹੀਂ,
ਉਹ ਸਿੰਗਲ ਦੇ ਦੇ ਕੁੜਤੀਆਂ
ਚਲੋ ਬਈ, ਆ ਵੀ ਕਰਤਾ ਭਾਈ,
ਸਿੰਗਲ ਕੁੜਤੀ ਕੋਈ ਵਧੀਆ ਜਿਹੀ ਦਿਖਾਓ। ਆ ਜਿਵੇਂ ਆ ਪਈ ਆ।
ਆ ਦੇ ਦੇਣਾ ਮੈਂ ਕੁੜਤੀ ਇਹ
ਆਪਾਂ ਕੁਛ ਲੈ ਲਿਆ ਹੁਣ?
ਲੈ ਲਿਆ। ਔਰ ਇਹ ਆਪਣੀ ਆ, ਸਮਾਨ ਆਪਣੀ ਆ।
ਚਾਰ ਲੈ ਲਿਆ।
ਕਿੰਨੇ ਕੁ ਬਣ ਗਏ?
ਦੇਖਦੇ ਆ ਜੇ।
ਦਸ ਬਣ ਗਿਆ। ਇੱਕ ਬੈਗ ਜਿਹਾ ਦਵਾ ਦੀ ਹੁਣ।
ਹੂੰ
ਹੁਣ ਤਾਂ ਸ਼ਾਪਿੰਗ ਇਕੱਠੀ ਕਰ ਕਰਕੇ ਨਾ ਰੱਖੀ ਜਾਵੇ, ਉਹ ਲਵੇ ਟੇਚੀ ਲੈ ਲਵੇ।
ਇੱਕ ਬੈਗ ਦੀ
ਹੂੰ ਚੱਕ ਭਾਈ,
ਰਿਕੁਆਇਰਮੈਂਟ ਹੈ ਇੱਕ ਬੈਗ ਦੀ ਮੈਨੂੰ।
ਇੱਕ ਆ ਵੀ ਕਲਰ ਹੈ ਭੈਣੇ,
ਕਲਰ ਬਾਈ ਨੂੰ ਬਾਹਲੇ ਚੱਕ ਮੇ ਰੱਖਦੇ ਆ ਨਾ।
ਹੂੰ
ਕਲਰ ਮੈਂ ਬਾਈ ਨੂੰ ਬਾਹਲੇ ਚੱਕ ਮੇ ਰੱਖਦੇ।
ਮੈਡਮ ਦੇ ਸੋਹਣੇ ਲੱਗਣਗੇ ਜੀ ਕਲਰ ਇਹ ਵਾਲੇ। ਇੱਕ ਆਹ ਲੈ ਲਓ ਚਾਹੇ ਮੈਡਮ, ਆਹ ਕੁੜਤਾ ਲੈ ਲਓ,
ਵਿਜੇ, ਉਹ ਪੀਸ ਪਾ ਦੇ ਯਾਰ।
ਚੱਕ ਭਾਈ,
ਦਵਾਈ ਦਵਾਤੀ ਆਪਾਂ ਨੂੰ।
ਹੈ।
ਕੀ ਤੋਂ
ਆ ਆ ਲੋਟਾ ਬੰਦੇ ਨਾ।
ਆਹ ਸੋਹਣਾ ਭੈਣੇ,
ਹੁਣ ਦੁਕਾਨ ਕਰਿਆ ਇਹਨੂੰ।
ਉਹ ਬਾਈ ਕਹਿੰਦਾ ਕਹਿੰਦਾ ਵੀ ਦਵਾਈ ਤਾਂ ਮੇਰੇ ਕੋਲ ਹੈਗੀ, ਕਹਿੰਦਾ ਮੈਂ ਕੱਲ ਲਈ ਸੀ, ਕਹਿੰਦਾ ਪਰ ਜੀ ਆਪਾਂ ਰਿਸਕ ਨਹੀਂ ਲੈ ਸਕਦੇ। ਮੈਂ ਤੂੰ ਦਿਖਾ ਵੀਰੇ, ਮੈਂ ਡਾਕਟਰੀ ਲਾਈਨ 'ਤੇ ਆਪਾਂ, ਮੈਂ ਵੀ ਲੈ ਸਕਦੇ ਆ।
ਲੈ
ਕਹਿੰਦਾ ਕੋਈ ਚੱਕਰ ਨਹੀਂ।
ਕੀ ਕਹਿੰਦਾ?
ਆ ਵੀ ਲਗਾ ਕੇ ਦੇਖੋ ਭੈਣੇ,
ਮੈਨੂੰ ਉਹ ਉਹ ਸੈੱਟ ਲੱਗਦਾ ਆਹ ਹਰਾ ਜਿਹਾ ਨਾ। ਹੂੰ
ਇਹਦਾ ਫੈਬਰਿਕ ਵੀ ਵਧੀਆ ਹੈ ਜੀ। ਨੇ ਇਹ ਚ ਚਾਹੇ ਕਲਰ ਦੂਜਾ ਕਰਨਾ ਦੂਜਾ ਕਰ ਲਓ ਭੈਣੇ, ਇੱਧਰ ਆਹ ਕਲਰ ਕਰ ਲਓ ਇਹਦੇ ਚ।
ਨਹੀਂ ਯਾਰ, ਆਹ ਚੀਜ਼ ਆਪਣੀ ਜਗ੍ਹਾ ਤੇ ਉਹ ਆ।
ਹੂੰ ਆ ਵੀ ਆ ਆ ਬਸ। ਹਾਂ, ਆ ਥੋੜੀ ਜਿਹੀ ਉਹ ਆ ਗਈ ਚਮਕੀਲੀ, ਚਮਕ ਜੀ ਆ ਗਈ ਨਾ।
ਹਾਂ,
ਵੈਸੇ ਆ ਵੀ ਆ ਵੀ ਸੋਹਣਾ
ਤੁਸੀਂ ਦੱਸੋ ਕਿੱਥੇ ਨਿਬੇੜਦੇ ਹੋ ਕੰਮ?
ਇਹ 'ਚ ਪੂਰਾ ਮੋਰ ਆ ਗਿਆ
ਸੀਗਾ ਕਲਰ।
ਹਾਂ,
ਦੇਖ
ਇੱਕ ਰੰਗ ਆਹ ਮੋਰ ਆ।
ਹੈ।
ਹੁਣ ਇਹਦਾ ਚਿੱਟਾ ਜਿਹਾ ਸੂਟ ਤਾਂ ਹੈਗਾ ਤੇਰੇ ਕੋਲ, ਕਿਹੜਾ ਦੂਆ ਪਹਿਲਾਂ ਕਿ ਨਹੀਂ? ਹੂੰ
ਕਲਰ ਤਾਂ ਉਹਦੇ ਕੋਲ ਸਾਰੇ ਹੀ ਹੋਣਗੇ ਕਲਰ ਤਾਂ।
ਪਰ ਆ ਲੈ ਲਾ, ਆ ਲੈ ਲਾ ਜਿਹੜਾ ਅਰਸ਼ਦੀਪ ਕਹਿੰਦਾ।
ਆਹ ਲੈ ਲਾ।
ਹਾਂ,
ਉਹ ਬਲੂ ਕਲਰ ਤੇ
ਅੱਜ
ਇੱਕ ਆ ਦੇ ਦਾਂ, ਆ
ਨਾ
ਅੱਜ ਸਾਡੀ ਆ ਮਨ ਤੂੰ,
ਦੋਨੋਂ ਦੇ ਦੇ।
ਨਹੀਂ ਆ ਦੇ।
ਚੱਕ ਭਾਈ।
ਅੱਜ ਸਾਡੀ ਆ ਮਨ ਤੂੰ ਅੱਜ।
ਇੱਕ ਹੋ
ਅੱਗੇ ਵੀ ਜਾਂ ਟੌਪ ਦਵਾਉਣਾ ਹੁੰਦਾ ਹੁੰਦਾ ਇਹ ਉੱਥੇ ਕਹਿ ਦਿੰਦਾ ਆਹ ਕੱਢ ਲਾ, ਆਹ ਕੱਢ ਲਾ, ਆਹ ਕੱਢ ਲਾ।
ਤੇ
ਅਸੀਂ ਕੱਢੀ
ਚੱਕ ਭਾਈ, ਹੋਰ ਆ ਗਿਆ।
ਚੱਕ।
ਲੈ ਵੀ ਬੰਦੇ,
ਏਦਾਂ ਦੀ ਚੀਜ਼ ਨਹੀਂ।
ਹਾਂ, ਇਹ ਥੋੜਾ ਜਿਹਾ।
ਚੱਕ ਭਾਈ, ਹੋਰ ਆ ਗਏ।
ਆਹ ਸਟੱਚ ਤਾਂ ਮੇਰਾ ਢਿੱਡ ਬਹੁਤ ਵੱਡਾ ਲੱਗਦਾ।
ਹਾਂ, ਇਹ ਚ ਤਾਂ ਤੂੰ ਮੋਟੀ ਲੱਗੇਗੀ।
ਹੋਰ।
ਇਹਦਾ ਸਾਈਜ਼ ਲੂਜ਼ ਲੈ ਲਓ ਨਾ, ਤੁਹਾਨੂੰ ਕੰਫਰਟੇਬਲ ਹੋ ਜਾਊਗਾ ਥੋੜਾ ਜਿਹਾ, ਸ਼ੇਪ ਨਹੀਂ ਬਣੇਗੀ।
ਆ ਲਓ ਭਾਈ, ਥੋੜਾ ਲਓ।
ਲਓ ਭਾਈ, ਚੱਕ, ਹੋਰ ਆ ਗਿਆ।
ਹਾਂ,
ਪੀਸ ਹੋਰ ਪਾ ਦਿੰਦਾ ਯਾਰ ਉਹਦੇ ਉਹਨੇ।
ਹੂੰ
ਐਲ
ਆ ਲਓ ਭੈਣੇ, ਛੋਟੇ ਸਾਈਜ਼।
ਚੱਕ ਬੰਦੇ,
ਐਮ ਵੀ ਮਿਲ ਜੂਗਾ ਉਹਦੇ ਚ ਮੈਨੂੰ ਲੱਗਦਾ ਹੋਏਗਾ।
ਆਹ ਦੇਖ ਕੀ ਕਹਿੰਦਾ, ਇਹ ਤਾਂ ਛੋਟਾ ਸਾਈਜ਼ ਆ,
ਇਹ ਐਲ ਆ।
ਤਾਂ ਹੀ ਤਾਂ ਕਹਿੰਦਾ
ਭਾਈ ਤੋਂ ਬਹੁਤ ਔਖਾ ਹੋ ਜਾਂਦਾ ਭਰਿਆ
ਆ ਜੂਗਾ ਇਹ ਤੇਰੇ।
ਇਹ ਟਾਇਟ ਹੋਊ ਨਾ ਕਾਜੂ।
ਐਲ ਨਹੀਂ ਆਉਣਾ, ਉਹ ਤਾਂ ਫਿਰ ਉੱਪਰ ਦਾ ਭੋਰਾ ਪੈਣਾ।
ਹੂੰ ਟਾਇਟ ਹੋਊਗਾ ਇਹ।
ਮੈਂ ਤਾਂ ਹੀ ਕਹਿੰਦਾ ਵੀ ਲੱਗਦਾ ਨਹੀਂ ਮੈਨੂੰ।
ਉਹ ਹੀ ਵੱਡਾ ਜਿਹੜਾ ਤੁਸੀਂ ਪਹਿਲਾਂ ਲਿਆ ਸੀਗਾ ਭੈਣੇ,
ਉਹ ਨਹੀਂ ਲੈ ਪਰੇ ਪਿਆ ਨਾ, ਬਟ ਉਹ ਵੱਡ
ਉਹ ਵੱਡਾ ਸਾਈਜ਼ ਆ।
ਉਹ ਕੁੜਤਾ ਲਿਆ ਉਹਨੇ, ਪਜਾਮੀ ਵੀ ਲੈਣੀ ਸੀ, ਲੈ ਗਈ ਕੋਈ।
ਆ ਲਓ, ਆਹ ਵੱਡਾ ਸਾਈਜ਼ ਆ,
ਲੈ ਲਾ ਹੁਣ ਜਿਹਦੇ ਪਰ ਲੈਣਾ। ਨਹੀਂ ਭਾਜੀ, ਠੀਕ ਹੈ ਜੀ।
ਇਹ ਡਾਰਕ ਜਿਹਾ ਨਹੀਂ ਬਾਹਲਾ ਇਹ ਡਾਰਕ ਨਹੀਂ ਹੈਗਾ ਬਾਹਲਾ,
ਆਹ ਵਾਲਾ ਵੱਡਾ।
ਹੂੰ,
ਕੋਟ ਸੈੱਟ ਦੇ ਨਾ,
ਡਾਰਕ ਜਿਹਾ।
ਮੈਨੂੰ ਵੀ ਉਹੀ ਲੱਗਿਆ, ਤਾਂ ਹੀ ਮੈਂ ਆ ਚੱਕਿਆ ਤੇ ਇਹ ਸਾਈਜ਼ ਹੋ ਗਿਆ।
ਇਹ ਕੋਟ ਸੈੱਟ ਦਾ ਭੈਣੇ।
ਲੈ ਭਾਈ ਬੰਦੇ, ਉਹ ਚੱਕ।
ਉਹ ਹੋ ਗਿਆ ਇਸ ਵਾਰ।
ਹਾਂ, ਦੱਸ ਭਾਈ ਬੰਦੇ।
ਏਦਾਂ ਵਾਲਾ ਤਾਂ ਕੋਈ ਨਹੀਂ ਹੁੰਦਾ।
ਵਾਈਟ ਨਾਲ ਵੀ ਪੈ ਜਾਊਗਾ, ਜੀਨ ਨਾਲ ਪਾਉਣਾ ਹੋਇਆ ਜੀਨ ਨਾਲ ਵੀ ਵੇਅਰ ਹੋ ਜਾਊਗਾ। ਵਾਈਟ ਲੈਣਾ, ਵਾਈਟ ਵੀ ਹੈਗਾ ਚਿਕਨ ਵਰਕ ਚ।
ਚੱਕ।
ਲੈ ਲਓ ਇੱਕ ਵਾਈਟ।
ਨਹੀਂ ਜੀ, ਚਲੋ ਭਾਈ। ਲਓ ਭਾਈ, ਅੱਗੇ ਆ ਗਏ ਹੁਣ।
ਆ ਚੱਕ।
ਆਹ ਲੈ ਬੰਦੇ,
ਗਰਮੀ ਚ ਅਗਲਾ ਕਹੂ, ਅੱਖਾਂ 'ਚ ਵੱਜਦੀ ਫਿਰਦੀ ਆ।
ਕਿ ਅੱਖਾਂ 'ਚ ਤਾਂ ਅਸੀਂ ਹੈ, ਅੱਖਾਂ
ਹਾਂ,
ਦੇਖੋ ਭਾਈ,
'ਚ ਤਾਂ ਅਸੀਂ ਪਹਿਲਾਂ ਤੇ ਰੜ।
ਚੱਕ ਭਾਈ।
ਇਹਦੇ ਮੋਢਿਆਂ ਤੇ ਵਜਨ ਬਹੁਤ ਆ। ਦੇਖੋ, ਇੰਨਾ ਵਜਨ ਤਾਂ ਮੋਢਿਆਂ ਤੇ।
ਸਹੀ ਹੈ, ਭਾਰਾ ਜਿਹਾ ਨਾ
ਕੀ ਅੱਜ ਪਾਇਆ ਕੁਛ?
ਹੈ, ਉਹ ਪਾਇਆ ਹੋਇਆ।
ਹਾਂ, ਹੂੰ
ਆ ਵੀ ਉਹੀ ਡਿਜ਼ਾਈਨ ਆ ਗਿਆ।
ਹੂੰ
ਵਧੀਆ ਲੱਗੂ। ਆ ਜੂਗਾ ਹੂੰ ਡਬਲ ਐਕਸਐਲ ਆ।
ਇੱਕ ਦੋ ਦਿਨ ਤੱਕ ਦੇਖ ਲਿਓ, ਉਹਦੇ ਲਗਾ ਦਾਂਗੇ ਸਟਾਕ ਆ ਰਿਹਾ ਮਾਲ ਬਹੁਤ ਪਿਆ ਗੋਦਾਮ 'ਚ। ਇਹ 'ਚ ਕਲਰ ਹੈਗੇ ਇੱਕ ਦੋ।
ਆਇਆ ਨਹੀਂ ਪਸੰਦ ਕੋਈ?
ਆ ਆ ਲੈ ਲਾ, ਆ ਲੱਗ ਜਿਆ। ਹਾਂ,
ਉਹ 'ਚ ਇਹ 'ਚ ਕਲਰ ਵੀ ਹੈਗਾ ਪੈਂਟ।
ਆ ਲੱਗ ਜਿਆ ਨਹੀਂ ਆ ਗਿਆ।
ਆ
ਹਾਂ,
ਟੀ ਸ਼ਰਟ ਅੱਗੇ ਦੇ ਲਓ, ਮੁੰਡੇ ਖੜੇ ਨੇ।
ਘਸਿਆ ਜਿਹਾ ਲੱਗਦਾ ਹੂੰ ਪਰ।
ਆਹਾ ਆਹਾ
ਹਾਂ
ਆ ਲਓ, ਆ ਲੈ ਲਓ ਉਹਦੇ ਨਾਲ ਦਾ
ਲੈ ਚੱਕ ਭਾਈ,
ਆ ਲੈ ਲਿਆ ਤੂੰ।
ਆ ਬੈਗ।
ਲੈ ਲਾ ਤੂੰ, ਦੇਖ ਲੈ।
ਉਹ ਜੇ ਉਹ ਕਲਰ ਖਤਰਨਾਕ ਆ, ਫਿਰ ਆਹ ਲੈ ਲਓ ਨਾ ਜੈਨੂਇਨ ਜਿਹਾ।
ਇਹ ਬਾਰਡਰ ਪਿੱਛੇ ਲਾਈ ਫਿਰਦੇ ਨੇ। ਆ ਲੈ ਲੈ, ਆ
ਚਾਹ ਪੀਓਗੇ?
ਚੱਕ ਆ ਵੀ ਲੈ ਲਾ।
ਦੋ ਕਰ ਲੈਂਦੇ ਆ।
ਚਾਹ ਪੀਓਗੇ?
ਨਹੀਂ ਨਹੀਂ
ਪੂਰੀ ਬਣ ਜਾਣੀ ਹੈ।
ਓਹੋ, ਵਾਈਟ ਦਿਖਾ ਲਓ ਮੈਨੂੰ।
ਕਾਫੀ ਕਹਿੰਦੇ, ਕਾਫੀ ਬਣਾ ਦਿੰਦੇ ਆ। ਜੀਨ ਚੌਂਤੀ
ਵਾਈਟ ਕੀ ਲੈਣਾ?
ਜੀਨ
ਵਾਈਟ ਜੀਨ ਮੈਂ ਅੱਜ ਤੱਕ ਪਾਈ ਨਹੀਂ, ਫਿਰ ਮੈਂ ਐਤਕੀ ਟਰਾਈ ਵੀ ਕਰਾਂਗੀ।
ਉਹ ਪਾਕਟ ਵਾਲੀ ਵੀ ਹੈਗੀ ਆ, ਬਿਨਾਂ ਪਾਕਟ ਤੋਂ ਵੀ ਹੈਗੀਆਂ ਨੇ।
ਪਾਕਟ ਵਾਲੀ ਉਹ ਹੈ।
ਕਾਲੀ ਹੋ ਜਾ ਕਰਨੀ ਆ ਉਹ।
ਤਾਂ ਹੀ ਤਾਂ ਮੈਂ ਅੱਜ ਤੱਕ ਪਾਈ ਨਹੀਂ, ਮਾੜਾ ਜਿਹਾ ਕੁਝ ਲੱਗ ਜਵੇ।
ਬੱਲੇ,
ਕਿਆ ਕਿਆ
ਇਹਦੇ ਨਾਲ ਸੋਹਣੀ ਬਹੁਤ ਲੱਗੂ ਵੈਸੇ ਆਹ ਕਲਰ ਦਾ।
ਹੱਥ ਲਾਇਆ ਮੈਲੀ ਹੁੰਦੀ ਆ।
ਹੱਥ ਲਾਈ ਮੈਂ ਨਹੀਂ ਹੁੰਦੀ, ਸਹੀ ਗੱਲ।
ਸਹੀ ਗੱਲ ਆ।
ਨਿਆਣੇ ਦੂਰ ਦੂਰ ਹੋਰ ਪੈਨ ਨਾ ਫੇਰ ਦਿਆ ਕਰਨ।
ਫਿਰ ਆਹ ਲੈ ਲਓ ਕਾਟਨ, ਆਹ ਨਵੇਂ ਆਏ ਨੇ, ਆਹ ਦੇਖੋ। ਕਾਰਗੋ ਕਲਰ ਹੈਗੇ ਦੋ ਤਿੰਨ।
ਐਦਾਂ ਸਾ ਗਿੱਟਿਆਂ ਦੀ ਜੇਬ।
ਹਾਂ ਵੀਰੇ, ਕੀ ਕਹਿਣਾ ਚਾਹੋਗੇ?
ਹੂੰ ਵਾਈਟ ਦਾ ਭਾਈ, ਵਾਈਟ ਹੀ ਆ, ਬਾਹਲੀ ਵਾਈਟ ਆ।
ਬਾਹਲੀ ਇਹ ਅੱਖਾਂ 'ਚ ਬਾਹਲੀ ਵੱਜ ਗਈ ਆ ਨਾ।
ਨਾ ਇਹਦੇ ਨਾਲ ਉਹ ਲੈ ਲਾ, ਆ ਰੱਖੀ, ਆ ਰੱਖੀ ਇਹਦੇ ਉੱਤੇ।
ਸਹੀ ਗੱਲ ਆ। ਉਹ ਕੱਪ
ਆਹ ਘੈਂਟ ਆ ਮਾਰੇ
ਹਾਂ
ਨਜਾਇਜ਼ ਹੋ ਗਈ ਬੜੀ, ਨਜਾਇਜ਼ ਨਜਾਇਜ਼।
ਦੇਖ ਫਿਰ
ਦੋਨੋਂ ਭੜਕ ਰਹੇ ਨੇ।
ਕੰਬੀਨੇਸ਼ਨ ਚੋਟੀ ਦਾ,
ਫਿਰ ਮੈਂ ਕਿਹਾ ਬੰਦੇ ਆਈ ਕਰ ਤੂੰ, ਦੇਖੀ ਜਾਊਗਾ ਜੇ ਪੱਕਾ ਹੀ ਕਰਨਾ ਕੁਛ।
ਹਾਂ, ਬਸ ਬਸ।
ਲੈ
ਕੰਬੀਨੇਸ਼ਨ ਚੋਟੀ ਦਾ।
ਆਓ ਫਿਰ ਹੁਣ।
ਅੱਛਾ, ਵਿਦਆਊਟ ਪਾਕਟ ਦਿਖਾ ਲਓ।
ਆਹ ਲੜੋ ਆਉਣਾ ਨਹੀਂ।
ਆ ਕੰਬੀਨੇਸ਼ਨ ਦਬਾਉਣ ਲੱਗੇ ਆ ਅਸੀਂ।
ਪੂਰਾ ਕੱਢਣਗੇ ਮੇਰਾ, ਕੱਲ ਨੂੰ ਪਾ ਕੇ ਖੰਨੇ ਗੇੜਾ ਦੇ ਜਾਂਗੇ।
ਬਹੁਤ ਅੱਛੀਆਂ ਡਾਊਨ ਸ਼ੋਲਡਰ ਦੀਆਂ, ਪੰਜਾਬ ਵਾਲਿਆਂ ਦੇ ਹੈਗੇ ਨੇ ਟੀ ਸ਼ਰਟਾਂ ਡਾਊਨ ਸ਼ੋਲਡਰ।
ਲਓ ਭਾਈ, ਆ ਬਾਈਟ ਲੈਤੀ, ਆ ਬਾਈਟ ਲੈ ਲਈ ਭਾਈ ਇੱਧਰ। ਕਹਿੰਦਾ ਚੱਕ ਭਾਈ, ਕਹਿੰਦੀ ਬਾਈਟ ਪਾਈ ਨਹੀਂ, ਹੁਣ ਬਾਈਟ ਪਾ ਲਈ।
ਦੇ ਦੇ ਹੁਣ
ਕੀ ਮਿਲ ਗਿਆ?
ਇੱਧਰ ਮਿਲਿਆ ਇਹਦੇ ਵਿੱਚ, ਇੱਧਰ ਪਰਸ ਦੇ ਵਿੱਚ।
ਲੈ ਭਾਈ ਸਹੀ। ਲਓ ਭਾਈ, ਚੱਲੇ ਮੁੰਡੇ ਸ਼ਾਪਿੰਗ ਕਰਕੇ। ਆਏ ਕੱਪ ਲਓ।
ਪੰਦਰਾਂ ਦੀ ਤੇ ਮਿਲਦਾ ਹੈ।
ਤੇ ਪੰਜਾਬ ਵਾਲਿਆਂ ਤੋਂ ਬਾਅਦ ਆਪਾਂ ਭਾਈ ਫੇਰ ਆ ਗਏ ਸੇਲ 'ਚ ਹੈ। ਪੰਜਾਬ ਵਾਲੇ ਬਾਅਦ ਫੇਰ ਸੇਲ 'ਚ ਆ ਗਏ।
ਆਪਣੇ ਲਿਫਾਫੇ ਨਗ ਪੂਰੇ ਨੇ, ਤਿੰਨ ਕੈਰੀ ਬੈਗ ਹੈਗੇ।
ਹਾਂ ਹਾਂ, ਫੋਨ ਹੈਗਾ ਇੱਧਰ, ਦੇਖੋ ਸੂਟ ਆਹ ਦੇਖੋ ਇੱਧਰ।
ਹੁਣ ਮੈਂ ਕਹਿੰਦਾ ਆਪਾਂ ਬੋਲੀਏ ਹਨਾ,
ਹੋਰ ਚਲੋ ਹੁਣ ਯਾਰ।
ਠੰਡੇ ਠੰਡੇ ਜੀ। ਠੀਕ ਠੀਕ ਆ ਹੁਣ।
ਆਏ। ਚੱਕੋ ਭਾਈ, ਆ ਸੇਲ ਲੱਗੀ ਹੋਈ ਆ ਸਾਰੀ, ਜਿਹੜੀ ਤੁਹਾਨੂੰ ਦਿਖਾਤੀ ਆਪਾਂ ਨੇ। ਆਹ ਦੇਖੋ ਇੱਧਰ। ਲਓ ਜੀ, ਲਓ ਭਾਈ, ਆਹ ਸੂਟ ਪਏ ਨੇ, ਆਹ ਤੇ ਜੁੱਤੀਆਂ। ਆਹ ਲਓ ਵੀ ਇੱਧਰ ਜੁੱਤੀਆਂ, ਆਹ ਲੋਅਰਾਂ ਇੱਧਰ ਦੇਖੋ। ਤੇ ਆਹ ਚੱਕੋ ਸੂਟ, ਲਓ ਦੇਖੋ। ਆਹ ਦੇਖੋ ਇੱਧਰ ਟੀ ਸ਼ਰਟਾਂ, ਆਹ ਬੈਗ, ਠੀਕ ਹੈ ਜੀ, ਬੈਗ ਪਏ ਨੇ। ਆਹ ਤੌਲੀਏ, ਤੌਲੀਏ ਪਏ ਨੇ। ਆਹ ਦੇਖੋ ਇੱਧਰ। ਤੇ ਆਪਾਂ ਇੱਧਰੋਂ ਆਏ ਸੀ, ਇੱਧਰ ਨੂੰ ਚੱਲਦੇ ਹਾਂ ਹੁਣ। ਲਓ ਭਾਈ, ਬਾਈ ਕਾ ਤੇਰਾਂ ਸੌ ਦੇ ਦੋ ਭਾਈ, ਚੱਕੋ। ਤੇ ਖੰਨੇ ਵੈਸੇ ਹਜੇ ਸੇਲ ਲੱਗੀ ਹੋਈ ਆ, ਤੇ ਇਕੱਠ ਵੀ ਮੈਂ ਤੁਹਾਨੂੰ ਦਿਖਾਤਾ, ਤੇ ਤੁਸੀਂ ਆ ਜਿਓ। ਲਓ ਜੀ, ਇਹ ਤੀ ਖੰਨੇ ਦੀ ਸੇਲ ਜਿਹੜੀ ਤੁਹਾਨੂੰ ਆਪਾਂ ਦਿਖਾਈ ਆ। ਜੇ ਵੀਡੀਓ ਚੰਗੀ ਲੱਗੀ ਆ, ਸ਼ੇਅਰ ਜ਼ਰੂਰ ਕਰ ਦੇਣਾ। ਠੀਕ ਆ ਜੀ।
ਲਓ ਜੀ, ਆ ਲਿਆਂਦਾ ਆਪਾਂ ਸਮਾਨ, ਕੁਛ ਇੱਧਰ ਲਿਫਾਫੇ ਪਏ ਨੇ ਹਲੇ।
ਗੁਰਪ੍ਰੀਤ ਆਪਦਾ ਉੱਥੇ ਕਰ ਲੈ ਜਿਹੜਾ ਜਿਹੜਾ ਹੈਗਾ ਤੇਰਾ।
ਉਸਤਾਦ ਜੀ ਹੋਣੀ ਉੱਠ ਕੇ ਆ ਚੁੱਕੇ ਨੇ।
ਮੈਦਾਨ ਚ ਆ ਗਏ।